ਜੀ, ਮੈਂ ਡਾਕਟਰ ਸਵਰਨਜੀਤ ਧਵਨ, ਸਿਵਲ ਸਰਜਨ ਅੰਮ੍ਰਿਤਸਰ, ਸਾਰੇ ਇਲਾਕਾ ਵਾਸੀਆਂ ਨੂੰ ਨਮਸਕਾਰ ਕਰਦਾ ਹਾਂ ਤੇ ਸਾਰੇ ਹੀ ਅੰਮ੍ਰਿਤਸਰ ਜ਼ਿਲ੍ਹੇ ਨੂੰ ਅਪੀਲ ਕਰਦਾ ਹਾਂ ਕਿ ਸਰਕਾਰ ਵੱਲੋਂ ਇੱਕ ਪੋਲੀਓ ਤੋਂ ਬਚਾਅ ਲਈ ਪਲਸ ਪੋਲੀਓ ਮੁਹਿੰਮ ਜਿਹੜੀ ਚਲਾਈ ਜਾ ਰਹੀ ਆ, 12, 13 ਤੇ 14, 3 ਦਿਨ ਦਾ ਇਹ ਪ੍ਰੋਗਰਾਮ ਆ। 12 ਤਰੀਕ ਨੂੰ ਐਤਵਾਰ ਸਾਡੀਆਂ ਟੀਮਾਂ ਜਿਹੜੀਆਂ ਹੈ, ਉਹ ਜਿਹੜੀਆਂ ਫਿਕਸਡ ਬੂਥ ਆ, ਉੱਥੇ ਬੱਚਿਆਂ ਨੂੰ, ਜਿਹੜੇ 0 ਤੋਂ 5 ਸਾਲ ਦੇ ਬੱਚੇ ਆ, ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਉਣਗੀਆਂ ਤੇ 13, 14 ਨੂੰ ਹਾਊਸ ਟੂ ਹਾਊਸ ਜਾਂਦੇ ਆ, ਹਰ ਘਰਾਂ ਦੇ ਵਿੱਚ ਜਾ ਕੇ ਤੇ ਜਿਹੜੇ 0 ਤੋਂ 5 ਸਾਲ ਦੇ ਬੱਚੇ ਆ, ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਈਆਂ ਜਾਂਦੀਆਂ। ਥੋੜ੍ਹਾ ਜਿਹਾ ਮੈਂ ਦੱਸਣਾ ਚਾਹਾਂਗਾ ਕਿ ਆਲਰੇਡੀ ਹੀ ਜਿਹੜਾ ਸਾਡਾ ਦੇਸ਼ ਆ, ਉਹ ਪੋਲੀਓ ਮੁਕਤ ਹੋ ਚੁੱਕਾ। 2011 ਚ ਲਾਸਟ ਪੋਲੀਓ ਦਾ ਕੇਸ ਹੋਇਆ ਸੀਗਾ ਐਂਡ 2014 ਚ ਉਸ ਤੋਂ 3 ਸਾਲ ਬਾਅਦ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਭਾਰਤ ਨੂੰ ਪੋਲੀਓ ਮੁਕਤ ਕਰਾਰ ਦਿੱਤਾ ਗਿਆ। ਲੇਕਿਨ ਫਿਰ ਵੀ ਥੋੜ੍ਹਾ ਬਹੁਤ ਜਿਹੜਾ ਖਤਰਾ ਹੈ, ਸਾਡੇ ਜਿਹੜੇ ਗੁਆਂਢੀ ਦੇਸ਼ ਨੇ, ਜਿਵੇਂ ਪਾਕਿਸਤਾਨ ਤੇ ਅਫਗਾਨਿਸਤਾਨ, ਉੱਥੇ ਪੋਲੀਓ ਦੇ ਕੁਝ ਕੇਸ ਹੈ ਜਿਹੜੇ ਉਹ ਪਾਏ ਜਾਂਦੇ ਆ ਤੇ ਆਪਣਾ ਜ਼ਿਲ੍ਹਾ ਜਿਹੜਾ ਬਾਰਡਰ ਡਿਸਟ੍ਰਿਕਟ ਆ ਐਂਡ ਕੁਛ ਨਾ ਕੁਛ ਆਵਾਜਾਈ ਵੀ ਆ, ਐਂਡ ਉਹਦੇ ਲਈ ਇਹ ਵਿਸ਼ੇਸ਼ ਮੁਹਿੰਮ ਜਿਹੜੀ ਆ ਚਲਾਈ ਜਾਂਦੀ ਆ ਵੀ ਕਿਸੇ ਵੀ ਤਰ੍ਹਾਂ ਦਾ ਮਤਲਬ ਰਿਸਕ ਅਸੀਂ ਲੈਣ ਦੀ ਪੋਜੀਸ਼ਨ 'ਚ ਨਹੀਂ ਹੈਗੇ। ਸੋ 12, 13, 14 ਨੂੰ ਜਿਹੜੀ ਮੁਹਿੰਮ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਇਸ ਮੁਹਿੰਮ 'ਚ ਸਾਡਾ ਸਾਥ ਦੇਣ। ਉਹਦੇ 'ਚ ਮੇਰੇ ਨਾਲ ਇੱਥੇ ਡਾਕਟਰ ਇਸ਼ਿਤਾ ਨੇ, ਜਿਹੜੇ WHO representative ਨੇ, ਡਾਕਟਰ ਭਾਰਤੀ ਧਵਨ, ਜ਼ਿਲ੍ਹਾ ਟੀਕਾਕਰਨ ਅਫਸਰ, ਡਾਕਟਰ ਆਪਣੇ ਹੋਰ ਸਾਡੇ ਸਟਾਫ ਮੈਂਬਰ ਅਮਰਦੀਪ ਜੀ, ਮਾਸ ਮੀਡੀਆ ਅਫਸਰ, ਉਹ ਮੌਜੂਦ ਨੇ। ਐਂਡ ਮੈਨੂੰ ਮੇਰੇ ਸਟਾਫ ਨੇ ਦੱਸਿਆ ਵੀ ਟੋਟਲ ਜਿਹੜੀ ਲਗਭਗ 27,87,000 ਦੇ ਆਸ-ਪਾਸ ਆਬਾਦੀ ਆ, ਜਿਹਦੇ 'ਚ 5,49,000 ਦੇ ਕਰੀਬ ਘਰਾਂ ਦੇ ਵਿੱਚ ਜਾ ਕੇ ਤੇ 2,97,250 ਬੱਚੇ, 2,97,250 ਬੱਚੇ, ਸਾਰਾ ਹੋਮਵਰਕ ਸਾਡੀਆਂ ਟੀਮਾਂ ਵੱਲੋਂ ਇੱਕ ਮਾਈਕਰੋ ਪਲਾਨ ਬਣਿਆ ਹੁੰਦਾ ਹੈ, ਉਹਦੇ ਤਹਿਤ ਇਹ ਸਾਰਾ ਜਿਹੜਾ ਪ੍ਰੋਗਰਾਮ ਕੀਤਾ ਜਾਣਾ ਹੈ। ਤੇ ਸਾਡੀਆਂ ਜਿਹੜੀਆਂ ਟੋਟਲ 1400 ਦੇ ਆਸ-ਪਾਸ ਟੀਮਾਂ ਨੇ, ਸਾਡੇ ਸੁਪਰਵਾਈਜ਼ਰ ਨੇ ਜਿਹੜੇ ਆਲਮੋਸਟ 290, 95, 300 ਦੇ ਆਸ-ਪਾਸ ਸੁਪਰਵਾਈਜ਼ਰ ਨੇ। ਉਹਦੇ ਸੁਪਰਵਾਈਜ਼ਰ ਸਾਡੇ ਸਾਰੇ ਮੈਡੀਕਲ ਅਫੀਸਰ, ਐਨਐਚਵੀ ਜਾਂ ਹੋਰ ਸਿਹਤ ਵਿਭਾਗ ਦਾ ਸਟਾਫ ਆ, ਉਹ ਇਸ ਮੁਹਿੰਮ ਨੂੰ ਸਫਲ ਬਣਾਉਣ ਦੇ ਵਿੱਚ ਲੱਗਾ ਹੋਇਆ ਹੈ। ਦੇਖੋ, ਕੋਈ ਵੀ ਜਿਹੜਾ ਸਿਹਤ ਵਿਭਾਗ ਦਾ ਕੰਮ ਆ, ਉਹ ਲੋਕਾਂ ਦੀ ਪਾਰਟੀਸਪੇਸ਼ਨ ਤੋਂ ਬਿਨਾਂ ਅਧੂਰਾ ਹੈ। ਸਿਰਫ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਨਹੀਂ ਗੀ ਵੀ ਸਾਰੇ ਕੰਮ ਕੀਤੇ ਜਾਣ, ਨਾਲ ਦੇ ਨਾਲ ਲੋਕਾਂ ਦੀ ਪਾਰਟੀਸਪੇਸ਼ਨ ਵੀ, ਇਹ ਪੇਰੈਂਟਸ, ਉਹਨਾਂ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਆ ਵੀ ਉਹ 0 ਤੋਂ 5 ਸਾਲ ਦਾ ਬੱਚਾ ਹੈ।